ਫਰੀਦ ਸਾਹਿਬ ਦੇ ਦੋ ਸ਼ਲੋਕ ਨੇ, ਫਰੀਦਾ ਦਰ ਦਰਵੇਸ਼ੀ ਗਾਖੜੀ ਤੇ ਦੂਸਰਾ ਵਾ ਦੁਨੀਆ ਗੁੱਝੀ ਪਾਏ। ਬਾਬਾ ਫਰੀਦ ਸਾਹਿਬ ਨੇ ਦੋ ਪੱਖਾਂ ਦੀ ਗੱਲ ਕਰਦਿਆਂ ਕਿਹਾ ਵੀ ਜੇ ਧਰਮ ਦਾ ਰਾਹ ਵਾ ਜਿਹੜਾ, ਉਹ ਵੀ ਬੜਾ ਔਖਾ ਵਾ, ਤੇ ਜੇ ਧਰਮ ਦਾ ਰਾਹ ਛੱਡ ਦਈਏ ਨਾ ਤੇ ਇਕੱਲਾ ਦੁਨੀਆ ਵਾਲੇ ਪਾਸੇ ਤੁਰ ਜਾਈਏ ਤੇ ਇਹਦੇ ਵਿੱਚ ਵੀ ਬੜੀਆਂ ਮੁਸ਼ਕਲਾਂ ਵਾ। ਜਿੱਦਾਂ ਕਬੀਰ ਸਾਹਿਬ ਨੇ ਆਖਿਆ, ਕਬੀਰ ਜੋ ਗ੍ਰਹਿ ਕਰੇ, ਤੂੰ ਗ੍ਰਹਿਸਤੀ ਆ ਨਾ, ਤਾਂ ਧਰਮ ਕਰ, ਧਰਮ ਕਮਾ। ਧਰਮ ਕਿਉਂ ਕਮਾਉਣਾ, ਅੱਗੇ ਚੱਲ ਕੇ ਬਾਬਾ ਫਰੀਦ ਸਾਹਿਬ ਨੇ ਇਹਦੀ ਵਿਆਖਿਆ ਕਰਨੀ ਹੈ। ਨਹੀਂ ਤਾਂ ਕਰ ਬੈਰਾਗ, ਤੂੰ ਨਹੀਂ ਨਾ ਧਰਮ ਕਮਾ ਸਕਦਾ, ਛੱਡ ਦੇ ਦੁਨੀਆ, ਇਹ ਛੱਡਣੀ ਪੈਣੀ ਹੈ। ਨਹੀਂ ਛੱਡਾਂਗੇ ਫਿਰ ਮੌਤ ਛਡਾ ਦੂਗੀ। ਆ ਬਿਰਧ ਆਸ਼ਰਮ ਦੇਖੋ, ਉੱਥੇ ਜਾ ਕੇ ਬੁੱਢੇ ਮਾਈਆਂ ਭਾਈ ਰੋਣ ਡਏ ਆ, ਦੋ ਦੋ ਪੁੱਤ, ਵੱਡੇ ਵੱਡੇ ਅਫਸਰ, ਵੱਡੀਆਂ ਵੱਡੀਆਂ ਕੋਠੀਆਂ, ਕੋਈ ਪਾਣੀ ਨਹੀਂ ਪੁੱਛਣ ਡਿਆ, ਰੋਣ ਡਏ ਵਿਚਾਰੇ ਬੈਠੇ ਬਿਰਧ ਆਸ਼ਰਮ 'ਚ। ਤੇ ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ, ਛੱਡ ਦੇ ਦੁਨੀਆ, ਬੈਰਾਗੀ ਬਣ ਜਾ ਤੂੰ। ਤੇ ਜੇ ਦੁਨੀਆ ਵਿੱਚ ਦੁੱਖ ਵਾ ਤੇ ਬੈਰਾਗੀ ਪੁਣੇ 'ਚ ਉਦੋਂ ਵੱਡੇ ਦੁੱਖ ਵਾ, ਇਹ ਵੀ ਗੱਲ ਨਾਲ ਵਾ। ਬਾਬਾ ਫਰੀਦ ਸਾਹਿਬ ਨੇ ਇੱਕ ਗੱਲ ਕਹੀ, ਕਹਿੰਦਾ ਫਰੀਦਾ ਦਰ ਦਰਵੇਸ਼ੀ, ਦਰ ਮਾਅਨੇ ਪਰਮੇਸ਼ਰ ਦਾ ਜਿਹੜਾ ਦਰ ਵਾ, ਸੋ ਦਰ ਕੇਹਾ, ਸੋ ਘਰ ਕੇਹਾ, ਜਿਹਨੂੰ ਅਸੀਂ ਪੜ੍ਹਦੇ। ਜਿਤ ਦਰ ਵਸੇ ਕਵਣ ਦਰ ਕਹੀਏ, ਦਰਾਂ ਭੀਤਰ ਦਰ ਕਵਣ ਲਹੇ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਜੇ ਦਰ ਕੂਕਤ ਮਾਂਗ ਕਰੇ। ਦਰ ਮਾਅਨੇ ਰੱਬ ਦਾ ਘਰ, ਯਾਨੀ ਸੋ ਪੁਰਖ ਜਾਂ ਸੋ ਦਰ ਕਹਿ ਲਓ। ਕਹਿਣ ਲੱਗੇ ਜਿਹੜੀ ਰੱਬ ਦੀ ਦਰਵੇਸ਼ੀ ਹੈ ਨਾ, ਫਰੀਦਾ ਦਰ ਦਰਵੇਸ਼ੀ ਗਾਖੜੀ ਬੜੀ ਔਖੀ ਆ। ਚੱਲਾਂ ਦੁਨੀਆ ਭੱਤ, ਤੇ ਦਰਵੇਸ਼ੀ ਜਿਹੜੀ ਹੈ ਦੁਨੀਆ 'ਚ ਰਹਿ ਕੇ ਨਹੀਂ ਕਮਾਈ ਜਾਂਦੀ ਨਾ, ਇਹ ਦੁਨੀਆ ਦੀ ਚਾਲ ਚੱਲਦੇ ਹੋਇਆਂ ਦਰਵੇਸ਼ੀ ਨਹੀਂ ਕਮਾਈ ਜਾਂਦੀ। ਪਰ ਲੋਕੀ ਘਰ ਬਾਰ ਛੱਡ ਕੇ ਫਿਰ ਦੁਨੀਆ ਦੀਆਂ ਚਾਲਾਂ 'ਚ ਚਲੀ ਜਾਂਦੇ ਆ, ਫਿਰ ਦੁਨੀਆ ਨਾਲ ਹੀ ਜੁੜੇ ਹੋਏ ਆ। ਵੱਡੀ ਤੇ ਆਹ ਮੁਸ਼ਕਲ, ਘਰ ਬਾਰ ਛੱਡ ਦਿੰਦੇ ਨੇ, ਅੰਦਰੋਂ ਛੁੱਟਦਾ ਨਹੀਂ ਕੁਛ, ਮੋਹ ਮਮਤਾ ਵਾਸ਼ਨਾਵਾਂ, ਉਹ ਫਿਰ ਸੰਸਾਰ ਨਾਲ ਹੀ ਜੁੜੇ ਰਹਿ ਜਾਂਦੇ ਨੇ। ਚੱਲਾਂ ਦੁਨੀਆ ਭੱਤ, ਦਰਵੇਸ਼ ਹੋ ਕੇ ਵੀ ਦੁਨੀਆ ਦੀਆਂ ਚਾਲਾਂ ਚੱਲਦੇ ਤੁਸੀਂ ਤਾਂ।
ਤੇ ਬਾਬਾ ਫਰੀਦ ਸਿੰਘ ਨੇ ਬੰਨ੍ਹ ਉਠਾਈ ਪੋਟਲੀ। ਪੋਟਲੀ ਕਹਿੰਦੇ ਨੇ ਪੰਡ ਨੂੰ। ਇਹ ਮੈਂ ਦਰਵੇਸ਼ੀ ਦੀ ਪੰਡ ਨਾ ਸਿਰ ਤੇ ਰੱਖ ਬੈਠਾ ਵਾਂ। ਜਿਹੜਾ ਦੁਨੀਆਦਾਰ ਦੌਲਤਾਂ ਦੀ ਪੰਡਾਂ ਸਿਰ ਤੇ ਰੱਖ ਲੈਂਦੇ ਆ ਨਾ, ਤੇ ਦਰਵੇਸ਼ ਨਾ ਫਿਰ ਦਰਵੇਸ਼ੀ ਸਿਰ ਤੇ ਦਰਵੇਸ਼ੀ ਦੀ ਪੰਡ ਬੰਨ੍ਹ ਲੈਂਦਾ ਵਾ। ਬੰਨ੍ਹ ਉਠਾਈ ਪੋਟਲੀ, ਪੋਟਲੀ ਕਹਿੰਦੇ ਨੇ ਗਠੜੀ ਨੂੰ। ਕਿੱਥੇ ਵੰਜਾਂ ਘੱਤ। ਇਹ ਹੁਣ ਦਰਵੇਸ਼ੀ ਦੀ ਮੈਂ ਜਿਹੜੀ ਪੰਡ ਚੁੱਕੀ ਆ, ਇਹ ਬੜੀ ਔਖੀ ਆ। ਇਹ ਤੇ ਜਿਹੜਾ ਕਮਾਊਗਾ ਉਹਨੂੰ ਪਤਾ ਲੱਗਣਾ ਦਰਵੇਸ਼ੀ ਕਿੰਨੀ ਔਖੀ ਆ। ਤੇ ਕਿੱਥੇ ਵੰਜਾਂ ਘੱਤ, ਮੈਂ ਇਹਨੂੰ ਕਿੱਥੇ ਸੁੱਟਾਂ ਹੁਣ, ਇਹ ਦਰਵੇਸ਼ੀ ਨੂੰ ਸੁੱਟੀ ਨਹੀਂ ਜਾਣੀ। ਤੇ ਕਮਾਈ ਮੇਰੇ ਕੋਲ ਜਾਣੀ ਨਹੀਂ, ਬੜੀ ਔਖੀ ਆ ਇਹ ਤਾਂ। ਸਾਰੀ ਸਾਰੀ ਰਾਤ ਜਾਗਣਾ, ਗੁਰੂਆਂ ਪੀਰਾਂ ਦੀਆਂ ਸੇਵਾ ਕਰਨੀਆਂ, ਦੁਨੀਆ ਤੋਂ ਦੂਰ ਰਹਿਣਾ, ਦੁਨੀਆ ਦੇ ਨਾਲ ਬੋਲ ਚਾਲ ਨਾ ਰੱਖਣਾ, ਮੋਹ ਮਮਤਾ ਦਾ ਤਿਆਗ ਕਰਨਾ, ਨੀਂਦ ਤੇ ਭੁੱਖ ਦਾ, ਖਾਣੇ ਦਾ ਤਿਆਗ ਕਰਨਾ, ਇਹ ਸੌਖਾ ਕੰਮ ਹੈ ਕੋਈ? ਇਹ ਦਰਵੇਸ਼ੀ ਗਾਖੜੀ, ਇਹ ਤਾਂ ਬੜੀ ਔਖੀ ਹੈ। ਕਹਿਣ ਲੱਗਾ, ਰੱਬਾ, ਇੱਕ ਤੇ ਮੈਨੂੰ ਇਹ ਦਰਵੇਸ਼ੀ ਦਾ ਦੁੱਖ ਲੱਗ ਗਿਆ ਵਾ, ਬੜੀ ਸਖਤ ਮਿਹਨਤ ਕਰਨੀ ਪੈਂਦੀ ਦਰਵੇਸ਼ ਨੂੰ। ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ ਤੀਰਥ ਕੀਏ। ਬੜੀਆਂ ਦੁੱਖਾਂ ਭੁੱਖਾਂ, ਬੜਾ ਕੁਝ ਝੱਲਣਾ ਪੈਂਦਾ ਇੱਕ ਦਰਵੇਸ਼ ਨੂੰ। ਤੇ ਦੂਜੇ ਪਾਸੇ ਜਦੋਂ ਦੁਨੀਆਦਾਰ ਨੂੰ ਬਾਬੇ ਫਰੀਦ ਨੇ ਵੇਖਿਆ ਤੇ ਅਗਲਾ ਸ਼ਲੋਕ ਕਹਿ ਦਿੱਤਾ, ਕਿੰਜ ਨਾ ਬੁੱਝੇ ਕਿੰਜ ਨਾ ਸੁੱਝੇ। ਕਹਿਣ ਲੱਗੇ, ਦੁਨੀਆ ਦੀ ਨਾ ਕੋਈ ਸਮਝ ਜਿਹੀ ਨਹੀਂ ਲੱਗਣ ਡਈ। ਕਿੰਜ ਨਾ ਬੁੱਝੇ ਕਿੰਜ ਨਾ ਸੁੱਝੇ, ਦੁਨੀਆ ਗੁੱਝੀ ਭਾਏ। ਬਾਹਰੋਂ ਵੇਖੋ ਤੇ ਵੱਡੇ ਵੱਡੇ ਮਹਿਲ ਤੇ ਵੱਡੇ ਵੱਡੇ ਸਾਜੋ ਸਮਾਨ, ਤੇ ਅੰਦਰ ਬੈਠੇ ਰੋਣ ਡਏ ਆ। ਅੰਦਰ ਪੰਡਾਂ, ਦੁੱਖਾਂ ਦੀਆਂ ਪੰਡਾਂ ਸਿਰ ਤੇ ਰੱਖ ਕੇ ਬੈਠੇ ਹੋਏ ਆ। ਮੈਂ ਤੇ ਬਾਬਾ ਫਰੀਦ ਸਿੰਘ ਨੇ, ਮੈਂ ਤੇ ਦਰਵੇਸ਼ੀ ਦੀ ਪੰਡ ਰੱਖ ਕੇ ਬੈਠਾ ਨਾ, ਤੇ ਦੁਨੀਆਦਾਰ ਵੱਡੇ ਵੱਡੇ ਮਹਿਲਾਂ 'ਚ ਬੈਠੇ ਆ, ਤੇ ਅੰਦਰ ਜਾ ਕੇ ਵੇਖੋ ਤੇ ਦੁੱਖਾਂ ਦੀਆਂ ਪੰਡਾਂ, ਚਿੰਤਾ ਦੀਆਂ ਪੰਡਾਂ ਸਿਰ ਤੇ ਰੱਖੀਆਂ ਹੋਈਆਂ। ਵੱਡੇ ਵੱਡੇ ਮਹਿਲ ਤੇ ਵੱਡੇ ਵੱਡੀਆਂ ਸੇਜਾਂ ਸੌਣ ਵਾਸਤੇ, ਤੇ ਨੀਂਦ ਕਿਸੇ ਨੂੰ ਆਉਣ ਹੀ ਨਹੀਂ ਡਈ, ਨਸ਼ੇ ਕਰੀ ਜਾਂਦੇ। ਨਸ਼ੇ ਤੋਂ ਬਿਨਾਂ ਨੀਂਦ ਨਹੀਂ ਕਿਸੇ ਨੂੰ ਆਉਣ ਡਈ। ਕਿੰਜ ਨਾ ਬੁੱਝੇ ਕਿੰਜ ਨਾ ਸੁੱਝੇ, ਦੁਨੀਆ ਗੁੱਝੀ ਭਾਏ। ਦੁਨੀਆਦਾਰ ਦੇ ਅੰਦਰ ਸੜਨ ਵਾ, ਜਲਨ ਵਾ, ਅੱਗ ਵਾ, ਦਿਖਦੀ ਨਹੀਂ। ਗਰੀਬ ਸੋਚਦਾ ਵੀ ਇਹ ਅਮੀਰ ਕੋਲ ਮਹਿਲ ਮਾੜੀਆਂ, ਕੋਠੀਆਂ, ਪੈਸਾ ਬੜਾ ਵਾ, ਹੋ ਸਕਦਾ ਅੰਦਰੋਂ ਵੀ ਕੋਈ ਜੇ ਸ਼ਾਂਤ ਹੋਵੇ, ਠੰਡਾ ਹੋਵੇ, ਪਰ ਓਨਾ ਹੀ ਤਪਿਆ ਹੋਇਆ ਵਾ ਉਹ ਤਾਂ, ਓਨਾ ਹੀ ਦੁਖੀ ਹੈ।
ਪਰ ਇਹ ਪਤਾ ਨਹੀਂ ਨਾ ਲੱਗਦਾ। ਬਾਹਰ ਚੁੱਲ੍ਹੇ 'ਚ ਅੱਗ ਬਾਲੀਏ ਤੇ ਪਤਾ ਲੱਗ ਜਾਂਦਾ। ਤੇ ਜਿਹੜੀ ਵੱਡੇ ਵੱਡੇ ਜੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਜਿਹੜੇ ਵੱਡੇ ਵੱਡੇ ਦੁਨੀਆਦਾਰਾਂ ਨੂੰ ਵੱਡੇ ਵੱਡੇ ਚਿੰਤਾ ਦੇ ਰੋਗ ਲੱਗੇ ਆ ਨਾ, ਇਹ ਕਿਸੇ ਨੂੰ ਦਿਖਦੇ ਹੀ ਨਹੀਂ ਹੈ। ਚਲੋ ਗਰੀਬ ਦੇ ਰਾਤ ਨੂੰ ਰੋਟੀ ਪਾਣੀ ਖਾ ਕੇ ਸੌਂ ਜੂਗਾ, ਤੇ ਅਮੀਰ ਰਾਤ ਨੂੰ ਉੱਦਾਂ ਹੀ ਪਿਆ ਹੁੰਦਾ ਵਾ, ਨੀਂਦ ਨਹੀਂ ਆਉਂਦੀ। ਬੜੀ ਬੜੀ ਦੁਨੀਆ ਹੁਣ ਰਾਤ ਨੂੰ ਗੋਲੀਆਂ ਖਾ ਕੇ ਤੇ ਨਸ਼ੇ ਕਰਕੇ 2-4 ਘੰਟੇ ਨੀਂਦ ਵਿੱਚ ਜਾਂਦੇ, ਫਿਰ ਤੜਫਣ ਲੱਗ ਪੈਂਦੇ। ਕਹਿਣ ਲੱਗੇ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਤੈਨੂੰ ਦਰਵੇਸ਼ੀ ਦੁੱਖ ਦੇ ਰਹੀ ਆ ਤੇ ਦੁਨੀਆਦਾਰ ਨੂੰ ਦੁਨੀਆ ਦੁੱਖ ਦੇ ਰਹੀ ਆ। ਉਹਨਾਂ ਨੂੰ ਦੁਨੀਆ ਦੀ ਅੱਗ ਬੜੀ ਦੁੱਖ ਦੇ ਰਹੀ ਹੈ। ਕਿੰਜ ਨਾ ਬੁੱਝੇ ਕਿੰਜ ਨਾ ਸੁੱਝੇ ਦੁਨੀਆ ਗੁੱਝੀ ਭਾਏ। ਇਹਦੇ ਵਿੱਚ ਬੜੀ ਅੱਗ ਵਾ, ਕਿਉਂਕਿ ਜਿੰਨਾ ਚਿਰ ਬੰਦਾ ਅੰਦਰੋਂ ਸ਼ਾਂਤ ਨਹੀਂ ਨਾ ਹੁੰਦਾ ਤੇ ਦੌਲਤ ਕੁਛ ਨਹੀਂ ਤੁਹਾਨੂੰ ਸੁੱਖ ਦੇ ਸਕਦੀ। ਹਾਂ, ਇਹ ਦੌਲਤ ਜਿਹੜੀ ਹੈ ਨਾ, ਇਹ ਦੁਨੀਆ ਦੇ ਸੁੱਖ ਤਾਂ ਦੇ ਸਕਦੀ ਹੈ, ਆਨੰਦ ਨਹੀਂ। ਨਹੀਂ, ਜ਼ਿੰਦਗੀ ਦਾ ਆਨੰਦ ਦੌਲਤ ਵਿੱਚ ਨਹੀਂ ਹੈ। ਕਹੋ ਨਾਨਕ ਜੋ ਤਿਆਗ ਦੇਈ, ਜੋ ਇਸ ਮੰਗੇ ਸੋ ਭੂਖਾ ਰਹੇ। ਗੁਰੂ ਅਰਜਨ ਸਾਹਿਬ ਕਹਿੰਦੇ ਜਿਹੜਾ ਬੰਦਾ ਧਰਤੀ 'ਤੇ ਮਾਇਆ ਦੀ ਮੰਗ ਮੰਗਦਾ ਉਹ ਭੁੱਖਾ ਹੀ ਰਹਿੰਦਾ ਵਾ। ਜੋ ਇਸ ਮੰਗੇ ਸੋ ਭੂਖਾ ਰਹੇ, ਇਸੇ ਤਿਆਗ ਸਤ ਸੰਗ ਕਰੇ। ਇਹ ਦੰਬੜਿਆਂ ਦਾ ਤੁਸੀਂ ਤਿਆਗ ਨਹੀਂ ਕਰੋਗੇ, ਸਤ ਸੰਗ ਨਹੀਂ ਕਰੋਗੇ ਤੇ ਪਾਰ ਉਤਾਰਾ ਨਹੀਂ ਹੋਣਾ। ਇਸੇ ਤਿਆਗ ਸਤ ਸੰਗਤ ਕਰੇ, ਨੌ ਕਉ ਨਾਨਕ ਸੋ ਪ੍ਰਾਣੀ ਤਰੇ। ਉਹਦਾ ਪਾਰ ਉਤਾਰਾ ਹੋਣਾ ਹੈ। ਤੇ ਕਿਸੇ ਨੇ ਲਿਖਿਆ ਸੀ ਵੀ ਜਿਹੜਾ ਸ਼ਾਂਤੀ ਹੈ ਨਾ ਅੰਦਰ ਦੀ, ਇਹ ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਵਾ। ਸੂਖ ਸਹਿਜ ਆਨੰਦ ਪੂਰੇ ਗੁਰਦੀਨ, ਇਹ ਗੁਰੂ ਕੋਲੋਂ ਮਿਲਦਾ ਖਜ਼ਾਨਾ ਸ਼ਾਂਤੀ ਦਾ। ਤੇ ਜਿੱਦਾਂ ਇੱਕ ਦੌਲਤ ਖਤਮ ਹੋ ਜਾਂਦੀ ਹੈ ਨਾ ਕਿਸੇ ਬੰਦੇ ਦਾ, ਕੋਈ ਧਨ ਕਮਾਇਆ ਹੋਵੇ, ਉਹ ਕਿਸੇ ਕਾਰਨ ਉਹਦੇ ਹੱਥੋਂ ਨਿਕਲ ਜਾਵੇ, ਸੜ ਜਾਵੇ, ਚੋਰ ਲੈ ਜੇ, ਪਾਣੀ ਰੋੜ ਕੇ ਲੈ ਜੇ, ਇਸ ਤਰ੍ਹਾਂ ਹੁੰਦਾ ਹੀ ਹੈ ਨਾ। ਤੇ ਉਹ ਬੰਦਾ ਬੜਾ ਦੁਖੀ ਹੁੰਦਾ ਜਿਹਦੀ ਦੌਲਤ ਹੱਥੋਂ ਨਿਕਲ ਜੇ। ਤੇ ਜਿਹਨੇ ਮਿਹਨਤ ਕਰਕੇ ਅੰਦਰ ਦੀ ਸ਼ਾਂਤੀ ਕਮਾਈ ਹੋਵੇ ਨਾ, ਕਿਉਂਕਿ ਇਹਦੇ ਵਾਸਤੇ ਵੱਡੀ ਮਿਹਨਤ ਕਰਨੀ ਪੈਂਦੀ ਆ। ਇਹ ਸ਼ਾਂਤੀ ਐਵੇਂ ਨਹੀਂ, ਫ੍ਰੀ 'ਚ ਨਹੀਂ ਮਿਲਦੀ। ਇਹ ਤੁਸੀਂ ਸ਼ਾਂਤ ਲੋਕਾਂ ਦੇ ਕੋਲ ਬੈਠੋਗੇ ਤੇ ਤਾਂ ਸ਼ਾਂਤੀ ਮਿਲਣੀ ਹੈ। ਜਿਹੜੇ ਆਪ ਤੜਫ ਰਹੇ ਨੇ, ਭੜਕ ਰਹੇ ਨੇ, ਉਹਨਾਂ ਕੋਲ ਸ਼ਾਂਤੀ ਕਿੱਥੋਂ ਮਿਲਣੀ ਹੈ?
ਉਹ ਕਹਿਣ ਲੱਗਾ, ਜਿਸ ਤਰ੍ਹਾਂ ਦੌਲਤ ਖਤਮ ਨਾ ਹੋਣ ਨਾਲ ਇੱਕ ਦੁਨੀਆਦਾਰ ਤੜਫਦਾ ਹੈ ਨਾ, ਤੇ ਜਦੋਂ ਸਾਧੂ ਦੇ ਅੰਦਰੋਂ ਸ਼ਾਂਤੀ ਖਤਮ ਹੁੰਦੀ ਹੈ ਨਾ, ਉਹ ਫਿਰ ਤੜਫਦਾ ਹੈ, ਕਿਉਂਕਿ ਦੌਲਤ ਉਹਦੇ ਵਾਸਤੇ, ਸਾਧੂ ਵਾਸਤੇ ਵੱਡਾ ਖਜ਼ਾਨਾ ਵਾ। ਤੇ ਉਸ ਸ਼ਾਂਤੀ ਨੂੰ ਸਾਂਭਣ ਵਾਸਤੇ ਫਿਰ ਉਹ ਦੁਨੀਆ ਅੱਗੇ ਝੁਕ ਜਾਂਦਾ ਹੈ। ਗੁਰੂ ਤੇਗ ਬਹਾਦਰ ਮੱਥਾ ਟੇਕਣ ਗਏ, ਉੱਥੇ ਲੜਾਈ ਹੋਣ ਲੱਗੀ। ਕਹਿਣ ਲੱਗੇ, ਨਹੀਂ, ਮੱਥਾ ਹੀ ਨਹੀਂ ਟੇਕਦੇ ਭਾਈ, ਅਸੀਂ ਆਪਣੀ ਸ਼ਾਂਤੀ ਕਾਇਮ ਕਰਨੀ ਹੈ। ਕੀਤੀ ਹੋਈ ਆ, ਉਹਨੂੰ ਨਹੀਂ ਅਸੀਂ ਹੱਥੋਂ ਛੱਡਣਾ ਜੇ। ਬਾਬੇ ਬਕਾਲੇ ਨਕਲੀ ਆ ਕੇ ਬਹਿ ਗਏ। ਅਸਲੀ ਨੇ ਆਖਿਆ ਵੀ ਆਪਾਂ ਨਹੀਂ ਰੌਲੀ ਪਾਉਣੀ, ਰੌਲੀ ਪਾਉਣ ਨਾਲ ਤੇ ਮਨ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ। ਤੇ ਹੁਣ ਜਿਹੜੇ ਆਪਾਂ ਸੜਕਾਂ 'ਤੇ ਰੌਲੀ ਪਾਉਂਦੇ ਆ ਨਾ ਧਰਮ ਦੇ ਨਾਂ 'ਤੇ, ਇੱਥੋਂ ਇਹ ਗੱਲ ਸਿੱਧ ਹੋ ਗਈ ਹੈ ਵੀ ਸਾਡੇ ਕੋਲ ਸ਼ਾਂਤੀ ਨਾਮ ਦੀ ਚੀਜ਼ ਨਹੀਂ ਹੈ। ਜਿੱਦਣ ਸ਼ਾਂਤੀ ਦਾ ਖਜ਼ਾਨਾ ਆ ਗਿਆ ਨਾ, ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਉਸ ਤੋਂ ਪਹਿਲਾਂ ਨਹੀਂ। ਕੋਈ ਬੰਦਾ ਸੀ ਤੇ ਪਿੰਡਾਂ ਦੇ ਵਿੱਚੋਂ ਦੀ ਨਾ ਸ਼ਹਿਰ ਨੂੰ ਜਾਂਦਾ ਸੀ, ਉੱਥੇ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਉਹਨੂੰ ਬੜੇ ਲੰਮੇ ਸਮੇਂ ਬਾਅਦ ਨਾ ਉਹਦੇ ਮਾਲਕ ਨੂੰ ਦੌਲਤ ਦੇ ਦਿੱਤੀ, ਉਹਦੀ ਮਿਹਨਤ ਕਾਫੀ ਵੱਡੀ ਰਕਮ ਦਿੱਤੀ। ਅੱਗੇ ਰੋਜ਼ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਤੇ ਸ਼ਹਿਰ ਨੂੰ ਜਾਂਦਾ ਸੀ, ਤੇ ਜਦੋਂ ਅੱਜ ਦੌਲਤ ਮਿਲੀ ਨਾ ਉਹਨੂੰ, ਉਹਨੇ ਆਖਿਆ ਵੀ ਅੱਜ ਪਿੰਡਾਂ ਦੇ ਵਿੱਚੋਂ ਦੀ ਨਹੀਂ ਜਾਣਾ, ਅੱਜ ਵੱਡੀ ਸੜਕ 'ਤੇ ਜਾਂਦੇ ਹਾਂ, ਪਿੰਡਾਂ ਵਿੱਚ ਕੋਈ ਦੌਲਤ ਖੋਹ ਨਾ ਲਵੇ ਸਾਡੀ। ਉਹਨੇ ਆਪਣਾ ਰਾਹ ਬਦਲ ਲਿਆ, ਕਿਉਂਕਿ ਉਹਦੇ ਕੋਲ ਦੌਲਤ ਆ ਗਈ, ਉਹਨੇ ਆਪਣਾ ਰਾਹ ਬਦਲ ਲਿਆ। ਤੇ ਜਿੱਦਣ ਬੰਦਿਆ ਤੇਰੇ ਕੋਲ ਵੀ ਦੌਲਤ ਆ ਗਈ ਨਾ, ਤੇ ਅੱਗਿਓਂ ਕੋਈ ਭੈੜਾ ਵਿਅਕਤੀ ਤੁਰਿਆ ਆਉਂਦਾ, ਉਹ ਮਾੜਾ ਵਿਅਕਤੀ ਆਉਂਦਾ, ਕਿ ਤੂੰ ਰਾਹ ਬਦਲ ਲਵੇਂਗਾ, ਇਹਦੇ ਮਿਲਣਾ ਮੇਰਾ ਸੱਤਿਆਨਾਸ਼ ਹੋ ਜਾਣਾ ਹੈ, ਮੇਰੀ ਸ਼ਾਂਤੀ ਭੰਗ ਹੋ ਜਾਣੀ ਹੈ। ਉਹਨੇ ਰਾਹ ਹੀ ਬਦਲ ਲੈਣਾ। ਤੇ ਕਈ ਤੇ ਸਾਧੂ ਮਹਾਤਮਾ ਇੰਨੇ ਬਰਕਤ ਹੋ ਜਾਂਦੇ ਨੇ, ਦੁਨੀਆ ਨੂੰ ਮੁੜ ਕੇ ਮਿਲਦੇ ਹੀ ਨਹੀਂ ਹੈ। ਇੰਨੇ ਸ਼ਾਂਤ ਹੋ ਜਾਂਦੇ, ਕਹਿੰਦੇ ਹੁਣ ਦੁਨੀਆਦਾਰ ਸਾਡੇ ਕੋਲ ਨਾ ਆਵੇ, ਹੁਣ ਬਸ ਖਤਮ। ਇਹ ਆਇਆ ਨਹੀਂ, ਇਹਨੇ ਕੋਈ ਸਾਨੂੰ ਗੱਲ ਕਹੀ ਨਹੀਂ, ਇਹ ਤੜਫਣ ਦਿਆ ਆਵੇ, ਸੜਨ ਦਿਆ ਆਵੇ, ਭੁੱਜਣ ਦਿਆ, ਸਾਨੂੰ ਵੀ ਸੜਾਏਗਾ, ਸਾਨੂੰ ਵੀ ਭੱਠੀ 'ਚ ਪਾ ਕੇ ਜਾਏਗਾ। ਇਸ ਕਰਕੇ ਉਹ ਫਿਰ ਸ਼ਾਂਤੀ ਨੂੰ ਬਚਾਉਣ ਵਾਸਤੇ ਫਿਰ ਉਹ ਦੁਨੀਆ ਅੱਗੇ ਝੁਕ ਜਾਂਦੇ ਨੇ, ਜਿਹਨੂੰ ਕਹਿੰਦੇ ਨਿਮਣ ਸੁਅੱਖਰ। ਇਸੇ ਨੂੰ ਬਾਬਾ ਫਰੀਦ ਨੇ ਆਖਿਆ ਸੀ, ਜੋ ਤੂੰ ਮਾਰਨ ਮੁੱਕੀਆਂ, ਤੂੰ ਨਾ ਮਾਰੀਂ ਕਿਸੇ ਨੂੰ, ਨਾ, ਤੂੰ ਆਪਣੀ ਸ਼ਾਂਤੀ ਬਚਾ ਕੇ ਰੱਖੀਂ।
ਤੇ ਜਿਹੜੀ ਸ਼ਾਂਤੀ ਆ, ਦੌਲਤ ਨਾਲ ਨਹੀਂ ਮਿਲਦੀ, ਇਹ ਸ਼ਾਂਤ ਬੰਦਿਆਂ ਨੂੰ ਮਿਲਿਆਂ ਤੇ ਰੱਬ ਦਾ ਨਾਮ ਜਪਿਆਂ ਸ਼ਾਂਤੀ ਮਿਲਦੀ ਆ। ਦੁਨੀਆ ਗੁੱਝੀ ਭਾਏ। ਤੇ ਜੇ ਦੌਲਤ ਦੇ ਹੁੰਦਿਆਂ ਅੰਦਰ ਸ਼ਾਂਤੀ ਨਹੀਂ ਹੈ, ਅੰਦਰ ਟਿਕਾ ਨਹੀਂ ਹੈ, ਤੇ ਬੰਦਾ ਬਦਕਿਸਮਤ ਵਾ। ਤੇ ਜੇ ਇੱਕ ਬੰਦਾ ਝੌਂਪੜੀ 'ਚ ਬੈਠਾ ਹੋਇਆ ਵਾ, ਐਂ ਸ਼ਾਂਤ ਬੈਠਾ, ਚਿੱਤ ਇਕਾਗਰ ਬੈਠਾ, ਤੇ ਉਹ ਵਡਭਾਗਾ ਵਾ। ਤੇ ਸਿਆਣੇ ਤੇ ਇਹ ਵੀ ਕਹਿੰਦੇ ਵੀ ਸ਼ਾਂਤ ਚਿੱਤ ਵਾਲਾ ਬੰਦਾ ਹੀ ਰੱਬ ਨੂੰ ਵੇਖਣ ਵਿੱਚ ਸਫਲ ਹੁੰਦਾ ਹੈ। ਇਸੇ ਨੂੰ ਕਬੀਰ ਨੇ ਕਿਹਾ, ਟੁੱਕ ਦਮ ਕਰਾਰੀ, ਇਕਾਗਰ ਚਿੱਤ ਕਰੋ। ਇਕਾਗਰ ਚਿੱਤ ਉਹ ਕਰ ਸਕਦਾ ਜਿਹੜਾ ਬੰਦਾ ਸ਼ਾਂਤ ਹੋ ਜੇ। ਜਿਹਦੇ ਮਨ ਵਿੱਚ ਫੁਰਨੇ ਨੇ, ਵਿਚਾਰ ਨੇ, ਉਹ ਕਿੱਥੋਂ ਸ਼ਾਂਤ ਹੋ ਜਾਊਗਾ? ਇੱਕ ਹੋਰ ਗੱਲ ਕਹੀ ਸਿਆਣਿਆਂ ਨੇ ਕਿ ਸ਼ਾਂਤ ਚਿੱਤ ਵਾਲਾ ਬੰਦਾ ਹੀ ਪਵਿੱਤਰ ਹੁੰਦਾ ਹੈ। ਉਹਦੇ ਅੰਦਰ ਕੋਈ ਫੁਰਨਾ ਨਹੀਂ, ਕੋਈ ਵਾਸ਼ਨਾ ਨਹੀਂ, ਸ਼ਾਂਤ ਵਾ, ਉਹ ਪਵਿੱਤਰ ਹੈ। ਤੇ ਬਾਬਾ ਫਰੀਦ ਸਿੰਘ ਕਹਿੰਦੇ, ਜਿੱਥੇ ਇੱਕ ਪਾਸੇ ਦਰਵੇਸ਼ੀ ਬੜੀ ਔਖੀ ਆ, ਫਰੀਦਾ ਦਰਵੇਸ਼ੀ ਗਾਖੜੀ ਆ, ਤੇ ਦੂਜੇ ਪਾਸੇ ਜੇ ਦੁਨੀਆ ਵਾਲੇ ਪਾਸੇ ਦੇਖਦੇ ਹਾਂ ਤੇ ਉੱਥੇ ਵੀ ਅੱਗ ਲੱਗੀ ਹੋਈ ਹੈ। ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਐ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ ਵਾ ਤਾਂ। ਤੇ ਫਿਰ ਬਾਬੇ ਫਰੀਦ ਨੇ ਰੱਬ ਦਾ ਸ਼ੁਕਰ ਕਰਦਿਆਂ ਬਚਨ ਕਿਹਾ, ਫਰੀਦਾ ਕਿੰਜ ਨਾ ਬੁੱਝੇ ਕਿੰਜ ਨਾ ਸੁੰਝੇ ਦੁਨੀਆ ਗੁੱਝੀ ਭਾਏ। ਗੁੱਝੀ ਭਾਏ, ਲੁਕੀ ਹੋਈ ਅੱਗ ਵਾ ਦੁਨੀਆਦਾਰ ਦੇ ਅੰਦਰ। ਤੇ ਸਾਈਂ ਮੇਰੇ ਚੰਗਾ ਕੀਤਾ, ਮੇਰੇ ਮਾਲਕ ਨੇ ਬੜਾ ਚੰਗਾ ਕੀਤਾ, ਮੈਨੂੰ ਦਰਵੇਸ਼ੀ ਦੇ ਦਿੱਤੀ ਤੇ ਇਹ ਦੁਨੀਆ ਦੀ ਗੁੱਝੀ ਅੱਗ ਤੋਂ ਮੈਨੂੰ ਬਚਾ ਲਿਆ। ਤੇ ਜੇ ਨਾ ਮੈਨੂੰ ਦਰਵੇਸ਼ੀ ਦਿੰਦਾ, ਸਾਈਂ ਮੇਰਾ ਚੰਗਾ ਨਾ ਕਰਦਾ ਮੇਰੇ ਨਾਲ, ਮਾੜਾ ਕਰ ਦਿੰਦਾ, ਮੈਨੂੰ ਦੁਨੀਆ ਦੇ ਰਾਹ ਤੇ ਤੋਰ ਦਿੰਦਾ। ਸਾਈਂ ਮੇਰੇ ਚੰਗਾ ਕੀਤਾ ਨਹੀਂ ਤਾਂ ਹਮ ਭੀ, ਮੈਂ ਵੀ, ਬਾਬਾ ਫਰੀਦ ਆਪਣੇ ਆਪ ਨੂੰ ਕਹਿੰਦੇ, ਮੈਂ ਵੀ ਦਝਾਂ ਆਹਿ, ਜਿੱਦਾਂ ਦੁਨੀਆਦਾਰ ਕ੍ਰੋਧ ਨਾਲ ਸੜ ਰਿਹਾ ਹੈ, ਵਾਸਨਾ ਨਾਲ ਸੜ ਰਿਹਾ ਹੈ, ਤੜਫ ਰਿਹਾ ਹੈ, ਅਸ਼ਾਂਤ ਚਿੱਤ, ਮੇਰੇ ਨਾਲ ਵੀ ਉਹ ਕੁਛ ਹੋਣਾ ਸੀ। ਤੇ ਮੈਂ ਕਿਵੇਂ ਬਚਿਆ? ਸਾਈਂ ਨੇ ਬਚਾਇਆ। ਸਾਈਂ ਮੇਰੇ ਚੰਗਾ ਕੀਤਾ, ਕਿਉਂਕਿ ਸਾਈਂ ਆਪਣਿਆਂ ਨਾਲ ਮਾੜਾ ਨਹੀਂ ਕਰਦਾ, ਆਪਣਿਆਂ ਨਾਲ ਉਹ ਚੰਗਾ ਹੀ ਕਰਦਾ। ਨਹੀਂ, ਜੇ ਨਾ ਕਰਦਾ ਤੇ ਬਾਬਾ ਫਰੀਦ ਨੇ ਮੈਂ ਵੀ ਫਿਰ ਸੜ ਹੀ ਜਾਂਦਾ, ਜਿੱਦਾਂ ਦੁਨੀਆਦਾਰ ਸੜਿਆ।
ਇਹ ਬਾਬੇ ਨਾਨਕ ਦਾ ਬੜਾ ਵਧੀਆ ਸਿਧਾਂਤ ਸੀ, ਪਰ ਇਸ ਨੂੰ ਕੁਝ ਲੋਕਾਂ ਨੇ ਗਲਤ ਕਰਕੇ ਰੱਖ ਦਿੱਤਾ।